ਪਿੰਡ ਮਾਜਰੀ ਦੇ ਨੌਜਵਾਨ ਦੀ ਕੁੱਟਮਾਰ ਹੁੰਦੀ ਹੈ। ਅਸੀਂ ਪਿਛਲੇ ਦਿਨੀ ਖਬਰ ਇੱਕ ਪ੍ਰਕਾਸ਼ਿਤ ਕੀਤੀ ਸੀਗੀ, ਉਸ ਨੂੰ ਲੈ ਕੇ ਪਿੰਡ ਮਾਜਰੀ ਦੇ ਜਿਨ੍ਹਾਂ ਮੁੰਡਿਆਂ ਦਾ ਨਾਂ ਲਿਆ ਗਿਆ ਸੀਗਾ ਵਿੱਚ ਖਬਰ ਦੇ ਕਿ ਭਾਈ ਇਹਨਾਂ ਦੇ ਫੰਡਿੰਗ ਕਰਦੇ ਆ ਜਾਂ ਇਹ ਉੱਥੇ ਬਦਮਾਸ਼ੀ ਕਰਾਉਂਦੇ ਆ, ਉਹਨਾਂ ਦੇ ਅੱਜ ਪੇਰੈਂਟਸ ਸਾਡੇ ਨਾਲ ਗੱਲਬਾਤ ਕਰਨਗੇ। ਦੇਖਦੇ ਆ ਅਸਲੀ ਕਾਰਨ ਕੀ ਸੀ ਲੜਾਈ ਦਾ ਜਾਂ ਮੁੰਡੇ ਤੇ ਸੱਟ ਕਿਵੇਂ ਵੱਜੀ ਆ, ਤੇ ਇਹਦੇ ਬਾਰੇ ਆਪਾਂ ਜਾਣਕਾਰੀ ਲੈਂਦੇ ਆ। ਬਾਈ ਜੀ, ਕੀ ਨਾਮ ਹੈ ਆਪਣਾ?
ਮੇਰਾ ਨਾਮ ਇਕਬਾਲ ਸਿੰਘ ਹੈ ਜੀ।
ਕਿਹੜੇ ਪਿੰਡ ਤੋਂ?
ਮਾਜਰੀ ਪਿੰਡ ਹੈ।
ਜਿਹੜੇ ਤੁਹਾਡੇ ਬੱਚਿਆਂ ਦੇ ਉਹ ਨਾਂ ਲੈ ਰਹੇ ਲੜਾਈ ਦੇ ਵਿੱਚ, ਉਹਦਾ ਕੀ ਮਾਮਲਾ?
ਸਾਡੇ ਬੱਚੇ ਦਾ ਕੋਈ ਗੱਲ, ਸਾਡਾ ਬੱਚਾ ਤਾਂ ਬਾਹਰ ਹੈ ਜੀ ਬੈਠਾ।
ਕੀ ਨਾਮ ਹੈ ਜੀ ਉਹਦਾ?
ਹਰਦੀਪ ਸਿੰਘ, ਹਰਦੀਪ ਸਿੰਘ ਗਰੇਵਾਲ ਜਿਹਨੂੰ ਕਹਿੰਦੇ ਜਿਹਨਾਂ ਵਿੱਚ ਬੋਲਿਆ ਵੀ ਐਂ ਕਰਕੇ ਸਾਡਾ ਉਹ ਜਿਹੜਾ ਲਵਲੀ ਹੈ ਉਹਨਾਂ ਮੁੰਡਾ, ਜੀ।
ਜੀ।
ਉਹਦੇ ਨਾਲ ਸਾਡਾ ਕੋਈ ਰੌਲਾ ਹੀ ਨਹੀਂ ਜੀ। ਨਾ ਕੋਈ ਸਾਡੀ ਲੜਾਈ ਹੈ। ਜੀ। ਇਹ ਤਾਂ ਸਾਨੂੰ ਵੈਸੇ ਉਲਝਾਉਣ ਦੀ ਖਾਤਰ ਕਰ ਰਹੇ ਕੰਮ।
ਪਹਿਲਾਂ ਵੀ ਕਿਤੇ ਲੜਾਈ ਝਗੜਾ
ਕੋਈ ਸਾਡਾ ਕੋਈ ਮਤਲਬ ਨਹੀਂ ਇਹਨਾਂ ਨੂੰ, ਲੜਾਈ ਝਗੜਾ ਸਾਡਾ ਹੋਇਆ ਨਹੀਂ, ਇੱਕ ਵੀ ਨਹੀਂ ਹੋਇਆ ਇਹਨਾਂ ਨੂੰ।
ਜੀ।
ਹਾਂ, ਜਿਹੜਾ ਬੰਦਾ ਕਹਿੰਦਾ ਸਾਡੀ ਕੁੱਟ ਮਾਰ ਕੀਤੀ ਆ, ਉਹਨੇ ਸਾਡੇ ਘਰੇ ਇੱਕ ਨਹੀਂ, ਉਹ ਸਾਡੇ ਘਰੇ ਕੰਮ ਕਰ ਰਹੇ।
ਉਹ ਲਵਲੀ ਜਿਹੜਾ?
ਹਾਂ, ਲਵਲੀ ਸਾਡੇ ਨਾਲ ਹੀ ਰਹਿੰਦਾ ਜੀ।
ਅੱਛਾ, ਤੁਹਾਡੇ ਨਾਲ ਹੀ?
ਹਾਂ, ਸਾਡੇ ਨਾਲ।
ਕੀ ਕਾਰਨ ਮੰਨਦੇ ਹੋ, ਕਿਤੇ ਕਿਸੇ ਦੀ ਕੋਈ ਸ਼ਹਿ ਚ ਆ ਕੇ ਤਾਂ ਨਹੀਂ ਏਡੀ ਗੱਲ ਬੋਲਦੀ?
ਇਹ ਕੀ ਪਤਾ, ਬੋਲ ਸਕਦੇ ਜੀ, ਜਿਹੜੀ ਸ਼ਹਿ 'ਚ ਹੀ ਆ ਕੇ ਬੋਲ ਰਹੇ ਜੀ।
ਜੀ ਜੀ।
ਜਿਹੜੀ ਸ਼ਹਿ 'ਚ ਹੀ ਆ ਕੇ ਬੋਲ ਰਹੇ ਆ। ਜੀ। ਨਹੀਂ, ਉਹ ਵਿਚਾਰੇ ਇੰਨੇ ਵਾਲੇ ਹੈ ਨਹੀਂ, ਉਹ ਕਿਸੇ ਦੀ ਸ਼ਹਿ ਨਾਲ ਹੀ ਬੋਲ ਰਹੇ ਆ।
ਠੀਕ ਹੈ।
ਕਿਸੇ ਨਾਲ ਬੋਲਦੇ, ਸਾਨੂੰ ਤਾਂ ਬਾਅਦ ਸਾਡੀ ਲੜਾਈ ਕੋਈ ਨਹੀਂ ਉਹਨਾਂ ਨਾਲ।
ਇਹਦਾ ਪਿੰਡ, ਜਿਹੜਾ ਲਵਲੀ ਸਿੰਘ ਵਿਅਕਤੀ, ਇਹਦਾ ਪਿੰਡ ਮਾਜਰੀ ਹੈ?
ਨਹੀਂ ਨਹੀਂ, ਪਿੰਡ ਜੀ ਸਾਡੇ ਪਿੰਡ ਪ੍ਰਾਹੁਣਾ ਰਹਿੰਦਾ ਵਾ।
ਅੱਛਾ, ਪ੍ਰਾਹੁਣਾ ਰਹਿੰਦਾ, ਠੀਕ ਹੈ ਜੀ। ਕਿਵੇਂ ਲੱਗਦਾ ਕਿ ਉਹ ਐਡੇ ਵੱਡੇ ਐਲੀਗੇਸ਼ਨ ਲਾ ਰਿਹਾ ਤੁਹਾਡੇ ਤੇ?
ਪਤਾ ਨਹੀਂ ਹੁਣ ਆਪਾਂ ਕੀ ਕਹਿ ਸਕਦੇ ਹਾਂ, ਲਾ ਸਕਦਾ, ਇੱਕ ਹੀ ਲਾ ਸਕਦਾ। ਸਾਡੇ ਮੁੰਡੇ ਦਾ ਰੋਲ ਹੀ ਨਹੀਂ ਵਿੱਚ, ਕੋਈ ਮਤਲਬ ਨਹੀਂ, ਕੋਈ ਲੜਾਈ ਨਹੀਂ, ਕੋਈ ਝਗੜਾ ਨਹੀਂ ਉਹਨਾਂ ਨਾਲ।
ਜੀ। ਸਾਡੇ ਨਾਲ ਇਸ ਵਕਤ ਜਿਹੜੇ ਮੁੰਡੇ ਦਾ ਨਾਮ ਲੈ ਰਹੇ ਆ ਕਿ ਅਮਰੀਕਾ ਦੇ ਵਿੱਚ ਘੋੜਾ, ਜਿਹਨੂੰ ਕਹਿ ਰਹੇ ਆ ਕਿ ਘੋੜੇ ਦਾ ਵੀ ਵਿੱਚ ਹੱਥ ਆ, ਉਹਨਾਂ ਦੇ ਦਾਦਾ ਜੀ ਸਾਡੇ ਨਾਲ ਗੱਲ ਕਰਨਗੇ ਅੱਜ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਜੀ। ਬਾਪੂ ਜੀ, ਕੀ ਨਾਮ ਆਪਣਾ ਜੀ?
ਸਾਡਾ ਸੂਬੇਦਾਰ ਦਲਜੀਤ ਸਿੰਘ।
ਕਿਹੜੇ ਪਿੰਡ ਤੋਂ?
ਪਿੰਡ ਮਾਜਰੀ।
ਜਿਹੜੇ ਤੁਹਾਡੇ ਪੋਤੇ ਦਾ ਨਾਮ ਲੈ ਰਹੇ ਆ ਵਿੱਚ ਉਹ ਵੀਡੀਓ ਦੇ ਜਾਂ ਖਬਰ ਦੇ ਵਿੱਚ ਅਸੀਂ ਪ੍ਰਕਾਸ਼ ਕੀਤੀ ਆ, ਜਾਂ ਉਹਨਾਂ ਨੇ ਕਿਹਾ ਵਾ ਕਿ ਇਹ ਬੰਦਿਆਂ ਨੇ ਸਾਡੇ ਬੰਦੇ ਦੀ ਕੁੱਟਮਾਰ ਕੀਤੀ ਆ, ਇਹ ਬਾਹਰੋਂ ਫੰਡਿੰਗ ਕਰਦੇ, ਕਿਵੇਂ ਦੇਖਦੇ ਹੋ?
ਫੰਡਿੰਗ ਉਹ ਤਾਂ 3 ਸਾਲ ਹੋ ਗਏ ਗਏ ਨੂੰ, ਇੱਥੋਂ ਗਏ ਨੂੰ।
ਅੱਛਾ, ਬਾਹਰ ਗਏ।
ਬਾਹਰ।
ਕਿਹੜੀ ਕੰਟਰੀ 'ਚ ਜੀ?
ਉਹ USA 'ਚ।
USA। ਪੂਰਾ ਨਾਮ ਕੀ ਹੈ ਜੀ ਉਹਨਾਂ ਦਾ?
ਉਹਨਾਂ ਗੁਰਪ੍ਰੀਤ।
ਗੁਰਪ੍ਰੀਤ ਸਿੰਘ, ਜਿਹਨੂੰ ਘੋੜਾ ਵੀ ਕਹਿ ਦਿੰਦੇ ਆ।
ਘੋੜਾ ਕਬੱਡੀ ਖੇਡਦਾ ਉਹ। ਅੱਛਾ। ਘੋੜਾ ਦੇ ਨਾਮ ਨਾਲ।
ਜਿਵੇਂ ਆਪਾਂ ਆਮ ਕਬੱਡੀ ਦੇ ਖਿਡਾਰੀਆਂ ਨੂੰ ਕਹਿ ਦਿੰਦੇ ਆ, ਲੁੱਤਰ ਕਹਿੰਦੇ, ਘੋੜਾ ਕਹਿ ਦਿੰਦੇ ਉਹ ਤਾਂ। ਠੀਕ ਹੈ ਜੀ। ਤੇ ਕੀ ਤੁਸੀਂ ਕਹਿਣਾ ਚਾਹੁੰਦੇ ਇਹ ਚੀਜ਼ ਵਿੱਚ ਕਿ ਤੁਹਾਡੇ ਬੱਚੇ ਦਾ ਨਾਂ ਜੀ।
ਨਹੀਂ, ਉਹ ਸਾਨੂੰ ਸਬੂਤ ਕਰੇ ਬਈ ਉਹ ਫੰਡਿੰਗ ਦਿੰਦੇ ਆ ਇਹਨਾਂ ਨੂੰ।
ਜੀ।
ਸਾਨੂੰ ਸਬੂਤ ਕਰੇ, ਅਸੀਂ ਮੰਨ ਜਾਂਗੇ। ਜੇ ਉਹ ਝੂਠੇ ਬਲੇਮ ਕਰਦੇ ਆ, ਕਦੇ ਕਹਿੰਦੇ ਵੀ ਚਿੱਟਾ ਵੇਚਦੇ ਆ, ਫਲਾਣਾ ਵੇਚਦੇ ਆ, ਉਹ ਚਿੱਟੇ ਵਾਲੇ ਨੂੰ ਦੱਸੋ, ਲੋਕ ਤਾਂ ਫੜਨ ਨੂੰ ਫਿਰਦੇ ਆ।
ਜੀ, ਜੀ।
ਅਸੀਂ ਖੁਦ ਫੜਾਵਾਂਗੇ।
ਜੀ।
ਮੈਂ 15 ਸਾਲ ਮੈਂਬਰ ਪੰਚਾਇਤ ਰਿਹਾ।
ਜੀ।
ਅਸੀਂ ਪਿੰਡ 'ਚ ਕਿਵੇਂ ਗਲਤ ਕੰਮ ਹੋਣ ਦੇ ਦਿਆਂਗੇ?
ਜੀ। ਇਹਨਾਂ ਮੁੰਡਿਆਂ ਦੀ, ਜਿਹੜੇ ਮੁੰਡੇ ਤੇ ਸੱਟ ਵੱਜੀ, ਇਹਨਾਂ ਦੀ ਪਹਿਲਾਂ ਵੀ ਕੋਈ ਲੜਾਈ ਝਗੜਾ ਹੋਇਆ ਕੋਈ?
ਕੋਈ ਸਾਡੇ ਨਾਲ, ਸਾਨੂੰ ਤਾਂ ਕੋਈ ਲੜਾਈ ਝਗੜਾ
ਜਿਹੜੇ ਮੁੰਡੇ ਤੇ ਸੱਟ ਵੱਜੀ ਲਵਲੀ ਦੇ, ਤਾਂ ਪਹਿਲਾਂ ਵੀ ਸੁਣਿਆ ਨਹੀਂ।
ਦੇਖੋ, ਅਸੀਂ ਨਹੀਂ ਸੁਣਿਆ।
ਠੀਕ ਹੈ। ਇਹ ਉਹ ਵੈਸੇ ਹੀ ਐਲੀਗੇਸ਼ਨ ਥੱਪੀ ਜਾਂਦਾ ਤੁਹਾਡੇ ਤੇ।
ਐਲੀਗੇਸ਼ਨ ਲਾਉਂਦਾ, ਗਲਤ ਲਾਉਂਦਾ।
ਜੀ।
ਜੇ ਹੁਣ ਇਹ ਕੌਡੀ ਖੇਡਦੇ ਆ, ਕੌਡੀ ਖੇਡਦੇ ਮੁੰਡਿਆਂ ਨੂੰ ਅਗਲਾ ਫੋਨ ਕਰਦਾ ਜਾਂ ਉਹਨਾਂ ਨਾਲ ਗੱਲਬਾਤ ਕਰਦਾ।
ਜੀ।
ਅਸੀਂ ਰਿਸ਼ਤੇਦਾਰਾਂ ਨੂੰ ਫੋਨ ਨਹੀਂ ਕਰਦੇ?
ਜੀ।
ਜੇ ਉਹਨੇ ਫੋਨ ਕਰ ਲਿਆ ਉਹਨਾਂ ਨੂੰ, ਰਿਸ਼ਤੇਦਾਰਾਂ ਨੂੰ, ਉਹਨਾਂ ਦੀ ਉਹਨਾਂ ਨਾਲ ਗੱਲਬਾਤ ਹੋਵੇ ਪਈ ਹੋਵੇ, ਸਾਡੀ ਤਾਂ ਕੋਈ ਗੱਲਬਾਤ ਨਹੀਂ ਉਹਨਾਂ ਨਾਲ।
ਜੀ।
ਸਾਡੇ ਨਾਲ ਬਾਈ ਜੀ ਮਾਜਰੀ ਤੋਂ ਹੀ ਉਸ ਲੜਾਈ ਝਗੜੇ ਦੇ ਦੌਰਾਨ ਜੋ ਗੱਲਬਾਤ ਕਰਨ ਲਈ ਪਿੰਡ ਮਾਜਰੀ ਦੇ ਬਾਈ ਜੀ ਪਹੁੰਚੇ। ਬਾਈ ਜੀ, ਕੀ ਨਾਮ ਹੈ ਜੀ ਆਪਣਾ?
ਹਾਂਜੀ, ਚਮਕੌਰ ਸਿੰਘ ਗਰੇਵਾਲ ਜੀ।
ਬਾਈ ਜੀ, ਆਪਣਾ ਪਿੰਡ ਮਾਜਰੀ ਹੈ ਜੱਦੀ?
ਹਾਂਜੀ, ਹਾਂਜੀ।
ਜਿਹੜੇ ਲਵਲੀ ਸਿੰਘ ਦੇ ਇਨਸਾਨ ਦੇ ਬੇਟੇ ਦੀ ਕੁੱਟਮਾਰ ਹੋਈ ਹੈ, ਕਦੋਂ ਤੋਂ ਤੁਹਾਡੇ ਪਿੰਡ ਰਹਿ ਰਹੇ ਹੋ?
ਉਹਨੂੰ ਜੀ ਹੋ ਗਏ ਹੋਣੇ ਆ 5-6 ਸਾਲ ਹੋ ਗਏ।
5-6 ਸਾਲ, ਠੀਕ ਹੈ। ਉਹਦਾ ਆਪਣਾ ਜੱਦੀ ਘਰ ਹੈ ਜੀ?
ਨਹੀਂ ਜੀ, ਜੱਦੀ ਘਰ ਨਹੀਂ।
ਅੱਛਾ, ਉਹ ਕਿਹਦੇ ਘਰ ਚ ਰਹਿ ਰਹੇ ਆ?
ਉਹ ਸਾਡੇ ਹੀ ਘਰ, ਸਾਡੇ ਬਾਹਰ ਗਏ ਨੇ।
ਅੱਛਾ, ਬਾਹਰ, ਜਿਵੇਂ ਆਪਾਂ ਸਾਂਭਣ ਨੂੰ
ਕੈਨੇਡਾ 'ਚ ਗਏ ਨੇ, ਸਾਡੇ ਚਾਚੇ ਤਾਏ ਆ। ਜੀ। ਉਹ ਬਾਹਰ ਚਲੇ ਗਏ ਜੀ। ਉਹ ਇਹਨੂੰ ਘਰ ਵੈਸੇ ਹੀ ਸਾਫ਼ ਸਫਾਈ ਵਾਸਤੇ ਜੀ ਕਿ ਚਲੋ ਹੁੰਦੀ ਰਹੂਗੀ, ਇਹਨੂੰ ਉੱਥੇ ਬਿਠਾ ਗਏ ਸੀ।
ਜਿਹੜੇ ਬੱਚਿਆਂ ਤੇ ਉਹ ਇਲਜ਼ਾਮ ਲਾ ਰਹੇ ਆ ਕਿ ਇਹਨਾਂ ਦੇ ਬੱਚੇ ਫੰਡ, ਇਹ ਬੱਚੇ ਫੰਡਿੰਗ ਆ, ਤੁਹਾਡੇ ਕੀ ਲੱਗਦੇ ਜੀ?
ਉਹ ਮੇਰੇ ਭਤੀਜੇ ਆ।
ਸਕੇ ਭਤੀਜੇ ਜੀ?
ਨਾ, ਅਸੀਂ ਗਰੇਵਾਲ ਈ ਆਂ, ਅਸੀਂ ਮਤਲਬ ਚਾਚੇ।
ਅੱਛਾ, ਗਰੇਵਾਲ।
ਹਾਂਜੀ।
ਕੀ ਲੱਗਦਾ ਕਿ ਉਹ ਬੱਚੇ ਇਦਾਂ ਦਾ, ਕਿਉਂਕਿ ਬਾਹਰ ਤਾਂ ਜੇ ਸਥਿਤੀ ਦੇਖੀਏ, ਬਾਹਰ ਤਾਂ ਆਪਦਾ ਟਾਈਮ ਪਾਸ ਮਸਾਂ ਹੁੰਦਾ, ਕਿ ਫੰਡਿੰਗ ਕਰਕੇ ਇੱਥੇ ਬਾਹਰ ਬੱਚਿਆਂ ਦੀ ਕੁੱਟਮਾਰ ਕਰਾਉਂਦੇ?
ਉਹ ਜੀ ਬਿਲਕੁਲ ਇੱਕ ਝੂਠੇ ਐਲੀਗੇਸ਼ਨ ਨੇ। ਜੀ। ਸਾਨੂੰ ਕਿਤੇ ਵੀ ਕੋਈ ਉਹਨਾਂ ਚੀਜ਼ਾਂ ਦਾ ਸਬੂਤ ਦੇ ਦੇਣ। ਜੀ। ਤੇ ਅਸੀਂ ਉਹ ਚੀਜ਼ ਦੇ ਉੱਤੇ ਬੋਲਣ ਨੂੰ ਹੁਣ ਵੀ ਤਿਆਰ ਹਾਂ। ਜੀ। ਬੋਲੀ ਵੀ ਜਾ ਰਿਹਾ ਮੈਂ। ਜੀ। ਪਰ ਉਹਨਾਂ ਸਾਡੇ ਬੱਚਿਆਂ ਦਾ ਕੋਈ ਵੀ ਉਹਦੇ ਵਿੱਚ ਲੈਣਾ ਦੇਣਾ ਇੱਕ ਪੈਸੇ ਦਾ ਵੀ ਨਹੀਂ ਮਿਲੂਗਾ।
ਜੀ। ਸਾਡੇ ਨਾਲ
ਸਾਡੀ ਆਥਣ ਸਵੇਰ ਸਾਡੇ ਬੱਚਿਆਂ ਨਾਲ ਗੱਲ ਹੁੰਦੀ ਰਹਿੰਦੀ ਆ। ਜੀ। ਠੀਕ ਆ ਜੀ। ਜੀ। ਬਾਕੀ ਸਾਡੇ ਬੱਚਿਆਂ ਕੋਲ ਇੰਨਾ ਟਾਈਮ ਹੀ ਹੈ ਨਹੀਂ ਕਿ ਉਹ ਇਹਨਾਂ ਕੰਮਾਂ ਦੇ ਵਿੱਚ ਉਲਝਣਗੇ। ਜੀ। ਸਾਡੇ ਨੂੰ ਉਲਝਾਇਆ ਜਾ ਰਿਹਾ ਇਹ। ਜੀ। ਤੇ ਸਾਨੂੰ ਹੁਣ ਅਸੀਂ ਤੁਹਾਡੇ ਕੋਲ ਇਸੇ ਕਰਕੇ ਤੁਹਾਡੀ ਵੀਡੀਓ ਚੱਲੀ, ਜੀ। ਵੀਡੀਓ ਦੇਖ ਕੇ ਅਸੀਂ ਇਸੇ ਕਰਕੇ
ਸਾਡਾ ਵੀ ਫਰਜ਼ ਬਣਦਾ ਸੀਗਾ ਜੀ ਤੁਹਾਡਾ ਪੱਖ ਚਲਾਉਣਾ, ਪਰ ਉਹ ਤੁਹਾਡੇ ਮਾਜਰੀ ਪਿੰਡ ਕੁੱਟਮਾਰ ਨਹੀਂ ਹੋਈ ਸੀ, ਉਹ ਸਿੱਧਵਾਂ ਕਲਾਂ 'ਚ ਕੁੱਟਮਾਰ ਹੋਈ ਸੀ। ਇਹਦਾ ਕਰਕੇ ਤੁਹਾਡਾ ਪੱਖ ਨਹੀਂ ਚਲਾਉਣਾ ਸਮਝਿਆ, ਕਿਉਂਕਿ ਸਰਪੰਚ ਸਾਹਿਬ ਨੇ ਖੁਦ ਦੱਸਿਆ ਕਿ ਬੱਚੇ ਦੀ ਕੁੱਟਮਾਰ ਹੋਈ ਸੀਗੀ ਤੇ ਉਹਨੂੰ ਅਸੀਂ ਪੁਲਿਸ ਕਾਲ 112 ਤੇ ਪੁਲਿਸ ਆਈ ਸੀ ਤੇ ਉਹਨੂੰ ਐਡਮਿਟ ਅਸੀਂ ਖੁਦ ਜਾ ਕੇ ਪੁਲਿਸ ਨਾਲ ਕਰਵਾ ਕੇ ਆਏ। ਇਹਦਾ ਕਰਕੇ ਤੁਹਾਡਾ ਪੱਖ ਨਹੀਂ ਪਾਇਆ ਸੀਗਾ। ਚਲੋ, ਤੁਸੀਂ ਅੱਜ ਆਪਣਾ ਪੱਖ ਰੱਖਿਆ ਤੇ ਅਸੀਂ ਮਾਜਰੀ ਦੇ ਨੌਜਵਾਨ ਦੀ ਕੁੱਟਮਾਰ ਨੂੰ ਲੈ ਕੇ ਕਾਮਰੇਡ ਬਲਬੀਰ ਸਿੰਘ ਜੀ ਗੱਲਬਾਤ ਕਰਨਗੇ। ਕੀ ਮਸਲਾ ਸੀ ਕਾਮਰੇਡ ਸਾਹਿਬ, ਕੀ ਮਸਲਾ ਸੀਗਾ ਜੀ?
ਮਸਲਾ ਜੀ ਕੋਈ ਮਸਲਾ ਨਹੀਂ।
ਜੀ।
ਹਾਂਜੀ, ਇਹਨਾਂ ਨੇ ਪਹਿਲਾਂ 2 ਮਹੀਨੇ ਦੀ ਗੱਲ ਆ, ਮੁੰਡਾ ਆਪ ਹੀ ਕਿਡਨੈਪ ਕਰਕੇ ਉਹ ਚਾਰ ਮੁੰਡਿਆਂ ਤੇ ਪਰਚਾ ਦਵਾਉਂਦੇ ਸੀਗੇ ਜੀ। ਵੀ ਸਾਡਾ ਮੁੰਡਾ ਨਹਿਰ 'ਚ ਵੱਢ ਕੇ ਸੁੱਟਤਾ। ਜੀ। ਮੁੰਡਾ ਤੀਜੇ ਚੌਥੇ ਦਿਨ ਘਰੇ ਆ ਗਿਆ। ਜੀ। ਉਸ ਤੋਂ ਬਾਅਦ ਦੇ ਵਿੱਚ ਇਹਨਾਂ ਨੇ ਇਹ ਮੁੰਡੇ ਨਾਲ ਲੜਾਈ ਹੋ ਗਈ ਦੂਜੇ ਕੁਲਵਿੰਦਰ ਸਿੰਘ, ਹਾਂਜੀ, ਇਹ ਮੁੰਡੇ ਨਾਲ। ਜੀ। ਜਦ ਲੜਾਈ ਹੋਈ ਤਾਂ ਅਸੀਂ ਵਿੱਚ ਉਹਨਾਂ ਨੂੰ ਹਟਾ ਹਟੂ ਦਿੱਤਾ। ਜੀ। ਉਹਦੇ ਵਿੱਚ ਸਾਡਾ ਚਿੱਕੜ ਇੰਨਾ ਸੁੱਟਿਆ ਸਾਡੇ ਤੇ ਵੀ ਬਲਵੀਰ ਸਿੰਘ ਹੁਣੀ ਵੀ ਚਿੱਟਾ।
ਕਾਮਰੇਡ ਸਾਹਿਬ, ਮੈਂ ਗੱਲ ਇੱਕ ਦੁਬਾਰਾ ਟੋਕਣ ਲੱਗਾ ਤੁਹਾਡੀ, ਕਹਿਣ ਲੱਗਾ ਤੁਹਾਨੂੰ ਦੁਬਾਰਾ ਜੀ। ਇਹ ਨਹਿਰ ਹੀ ਕਿਉਂ ਮਸ਼ਹੂਰ ਕੀਤੀ ਹੈ? ਜਦੋਂ ਅਸੀਂ ਪਹਿਲਾਂ ਖਬਰ ਕੀਤੀ ਸੀ, ਉਹਨਾਂ ਨੇ ਉਦੋਂ ਵੀ ਨਹਿਰ ਦਾ ਜ਼ਿਕਰ ਕੀਤਾ ਸੀਗਾ ਕਿ ਇਹਨੂੰ ਬੰਨ੍ਹ ਕੇ ਬੋਰੀ ਵਿੱਚ ਇਹਨੂੰ ਨਹਿਰ ਵਿੱਚ ਸੁੱਟੇ ਜਾਓ।
ਉਹ ਬਸ ਇਹਨਾਂ ਦੇ ਚਿੱਕੜ ਆਪ ਹੀ ਸੁੱਟਦੇ ਨੇ ਇਹ। ਜੀ। ਹਾਂ, ਇਹ ਬੰਦਾ ਹੈਗਾ ਗਲਤ ਥੋੜ੍ਹਾ ਜਿਹਾ, ਜਿਹੜਾ ਲਵਲੀ ਆ। ਜੀ। ਪੂਰਾ ਗਲਤ ਆ।
ਅਸੀਂ ਬਾਈ ਜੀ ਨਾਲ ਗੱਲ ਕਰਾਂਗੇ। ਬਾਈ ਜੀ, ਤੁਸੀਂ ਵੀ ਕਹਿ ਰਹੇ ਕਿ ਸਾਡੇ ਬੱਚੇ ਦੀ ਵੀ ਕੁੱਟਮਾਰ ਹੋਈ ਹੈ।
ਹਾਂਜੀ ਸਰ।
ਕਦੋਂ ਕੁੱਟਮਾਰ ਹੋਈ ਹੈ ਤੇ ਕਿਉਂ ਹੋਈ ਹੈ?
ਕਿੰਨੀ ਤਰੀਕ? 5 ਤਰੀਕ।
ਕੀ ਨਾਮ ਕੀ ਹੈ ਪੁੱਤ?
ਮੇਰਾ ਗੁਰਸੇਵਕ ਸਿੰਘ ਜੀ।
ਜਿਹੜੀ ਕੁੱਟਮਾਰ ਦਾ ਕਾਰਨ ਕੀ ਮੰਨਦਾ ਕਿ ਮੇਰੀ ਕੁੱਟਮਾਰ ਕੀਤੀ ਸੀ ਉਹਨਾਂ ਨੇ? ਜਿਵੇਂ ਤੁਸੀਂ ਦਰਖਾਸਤ ਸਾਨੂੰ ਆਫ ਕੈਮਰਾ ਪੜ੍ਹਾਈ ਸੀ ਕਿ ਮੈਨੂੰ ਬਲੈਕਮੇਲ ਕਰਦੇ, ਕਾਹਦੀ ਖਾਤਰ ਬਲੈਕਮੇਲ ਕਰਦੇ ਸੀ?
ਮੈਨੂੰ ਤਾਂ ਪਹਿਲਾਂ ਤਾਂ ਮੈਂ ਕੰਮ ਤੇ ਹੁੰਦਾ ਸੀਗਾ ਤੇ ਜਿਵੇਂ ਮੈਨੂੰ ਕਹਿੰਦੇ ਪੈਸੇ ਕਰੀ ਜਾਂਦੇ ਨੇ, ਮੈਂ ਉਹਨਾਂ ਨੂੰ ਕਦੇ 3000 ਪਾ ਤਾ, ਕਦੇ 2000 ਪਾ ਤਾ।
ਕਾਹਦੇ ਵਾਸਤੇ ਪਾਉਂਦੇ ਸੀ ਆਪਾਂ 3000 2000? ਕੀ ਚੱਕਰ ਸੀਗਾ ਉਹ 2-3 ਹਜ਼ਾਰ?
ਮੈਨੂੰ ਤਾਂ ਕਹਿੰਦੇ, ਕਹਿੰਦੇ ਮੁੜ ਕੇ ਨਹੀਂ ਤੈਨੂੰ ਕੁੱਟਾਂਗੇ, ਫਿਰ ਚੰਗਾ ਰਹੇਗਾ ਵੀ ਅਗਲੇ ਨੂੰ ਸਾਨੂੰ ਪੈਸੇ ਪਾਈ ਚੱਲ। ਅਸੀਂ ਕਿਹਾ ਜਦੋਂ ਮੇਰੇ ਘਰਦਿਆਂ ਨੂੰ ਪਤਾ ਲੱਗਿਆ, ਮੇਰੇ ਘਰਦਿਆਂ ਨੇ ਚੱਲ ਮੈਨੂੰ ਬਹੁਤ ਬੋਲਿਆ, ਮਾਰ ਕੁੱਟ ਕੀਤੀ ਮੇਰੇ ਘਰਦਿਆਂ ਨੇ। ਤੇ ਵੀ ਇੰਨੇ ਕਿਉਂ ਪੈਸੇ ਪਾਉਣਾ ਫਿਰ ਇਹਨਾਂ, ਉਹਨਾਂ ਨੂੰ ਜਦੋਂ ਪਤਾ ਲੱਗਾ।
ਤੁਸੀਂ ਪੈਸੇ ਕਾਹ ਚ ਪਾਉਂਦੇ ਸੀਗੇ?
ਉਹਨਾਂ ਨੂੰ ਗੂਗਲ ਪੇ ਜਾਂ
ਉਹਦਾ ਤੁਹਾਡੇ ਕੋਲ ਪ੍ਰੂਫ ਹੈਗਾ ਗੂਗਲ ਪੇ ਦੇ ਵਿੱਚ ਅਸੀਂ ਆਹ ਬੰਦੇ ਦੇ ਨਾਮ ਪੈਸੇ?
ਉਹ ਵੀ ਹੈਗਾ ਜੀ, ਬਾਕੀ ਨਾਲੇ ਹੈਂਡ।
ਨਹੀਂ, ਗੂਗਲ ਪੇ ਤੇ ਤੁਹਾਡੇ ਜਿਹੜਾ ਤੁਸੀਂ ਕੈਸ਼ ਉਹਨਾਂ ਨੂੰ ਕੀਤਾ ਵਾ, ਮੰਨ ਲਓ ਆਪਾਂ ਅੱਜ ਸਮਾਰਟਫੋਨ ਵਰਤਦੇ ਹਾਂ, ਉਹ ਚੀਜ਼ ਤੇ ਤੁਹਾਡੇ ਕੋਲ ਪ੍ਰੂਫ ਹੈਗੀ?
ਹਾਂਜੀ, ਮੇਰੇ ਕੋਲ
ਬੈਂਕ ਦੇ ਜਿਹੜੇ ਖਾਤੇ ਦੇ ਵਿੱਚੋਂ ਕਹਿੰਦੇ ਡਿਟੇਲ ਨਿਕਲੀ ਹੁੰਦੀ, ਡਿਟੇਲ ਕਢਾ ਕੇ ਦੇ ਸਕਦੇ ਹੋ ਤੁਸੀਂ? ਐਲੀਗੇਸ਼ਨ ਨਾਲ ਬਲੈਕਮੇਲ ਕਰ ਰਹੇ ਸੀ।
ਹਾਂਜੀ।
ਇਹ ਤਾਂ ਜਾਂਚ ਦਾ ਵਿਸ਼ਾ ਹੋਵੇਗਾ ਕਿ ਇਹ ਬੱਚੇ ਨੂੰ ਬਲੈਕਮੇਲ ਕੀਤਾ ਜਾ ਰਿਹਾ ਸੀਗਾ, ਕਿਉਂਕਿ ਉਹ ਕਹਿੰਦੇ ਮੇਰਾ ਫੋਨ ਟੁੱਟਿਆ ਹੋਇਆ ਸੀ, ਉਹਦਾ ਕਰਕੇ ਮੈਂ ਉਹ ਪ੍ਰੂਫ ਨਹੀਂ ਦੇ ਸਕਦਾ। ਪਰ ਬੈਂਕ ਦੇ ਅਕਾਊਂਟ ਦੇ ਵਿੱਚੋਂ ਆਪਾਂ ਜੋ ਵੀ ਹੁੰਦਾ ਪ੍ਰੋਸੀਜਰ ਬੈਂਕ ਦਾ, ਸਟੇਟਮੈਂਟ ਕਢਾ ਕੇ ਆਪਾਂ ਦੱਸ ਸਕਦੇ ਕਿ ਆਹ ਬੰਦੇ ਦੇ ਖਾਤੇ ਵਿੱਚ ਇੰਨੇ ਪੈਸੇ ਗਏ ਆ ਤੇ ਜਾਂ ਨਹੀਂ ਗਏ। ਬਾਈ ਜੀ, ਤੁਹਾਡਾ ਬੇਟਾ ਜੀ?
ਹਾਂਜੀ ਜੀ, ਬੇਟਾ।
ਤੁਸੀਂ ਆਫ ਕੈਮਰਾ ਸਾਨੂੰ ਦਿਖਾਇਆ ਸੀ ਕਿ ਅਸੀਂ ਦਰਖਾਸਤ ਦਿੱਤੀ ਹੈ, ਤੁਹਾਡੀ ਦਰਖਾਸਤ 4 ਤਰੀਕ ਨੂੰ ਦਿੱਤੀ ਗਈ ਹੈ ਤੇ 5 ਨੂੰ ਬੱਚੇ ਦੀ ਕੁੱਟਮਾਰ ਹੁੰਦੀ ਹੈ।
ਜੀ, ਮੈਂ ਕੋਲੇ ਰਹਿੰਦਾ ਸੀ, ਹੁਣ ਮੈਂ ਜਾਂਦਾ ਨਹੀਂ ਕੰਮ ਤੇ।
ਜੀ।
ਮੈਂ ਕਿਤੇ ਕਿਤੇ ਕੰਮ ਤੇ ਜਾਂਦਾ, ਮੈਂ ਛੱਡ ਕੇ ਆਉਣਾ, ਖੁਦ ਲੈ ਕੇ ਆਉਣਾ।
ਜੀ, ਤੁਹਾਡਾ ਪਿੰਡ ਮਾਜਰੀ ਹੈ?
ਮਾਜਰੀ ਹੋਈ ਹੈ।
ਕੀ ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਸੁਖਵਿੰਦਰ ਸਿੰਘ ਆ।
ਜੀ।
ਹਾਂ, ਉਹ ਕੋਨੇ ਦਾ ਕੁੱਲੂ ਕਿਹਾ ਵਾ।
ਜੀ, ਅੱਛਾ, ਤੁਹਾਡਾ ਨਾਂ ਹੀ ਕੁੱਲੂ ਕਹਿ ਰਹੇ ਹੋ।
ਹਾਂਜੀ, ਸੁਖਵਿੰਦਰ ਸਿੰਘ ਢਾਲੀ ਵਾਲਾ ਸੀ, ਦੋਵੇਂ ਪਿਓ ਪੁੱਤ।
ਜੀ ਜੀ ਜੀ।
ਹਾਂਜੀ।
ਤੇ ਫਿਰ ਉਹ ਦਰਖਾਸਤ ਦਾ ਤੁਹਾਡੀ ਦਾ ਕੀ ਬਣਿਆ ਜਿਹੜੀ?
ਕੁਛ ਨਹੀਂ ਬਣਿਆ।
ਜੀ, ਕੀ ਕਾਰਨ ਬਣਦਾ ਸੀ ਜਿਹੜਾ ਤੁਸੀਂ ਉਹਨਾਂ ਦਰਖਾਸਤ ਦਿੱਤੀ ਸੀ?
ਦਰਖਾਸਤ ਦਿੱਤੀ ਸੀ, ਹੁਣ ਸਾਡੇ ਘਰੇ ਆ ਕੇ ਕਿਰਪਾਨਾਂ ਲੈ ਕੇ ਦੋ ਜਣੇ।
ਜੀ।
ਲਵਲੀ ਦਾ ਮੁੰਡਾ ਜੀ, ਇੱਕ ਤਲਵੰਡੀ ਦਾ ਸੀਗਾ।
ਜੀ।
ਤੇ ਫਿਰ ਇੱਕ ਦਿਨ ਇਹਨਾਂ ਨੂੰ ਪਹਿਲਾਂ ਇਹਨੂੰ ਗੱਡੀ 'ਚ ਸੁੱਟ ਕੇ ਲੈ ਕੇ ਘਬਾਰੋ ਕੁੱਟਿਆ।
ਤੁਹਾਡੇ ਪਿੰਡ ਮਾਜਰੀ ਐਡਾ ਵੱਡਾ ਪਿੰਡ ਤਾਂ ਲੱਗਦਾ ਨਹੀਂ ਮੇਰੇ ਹਿਸਾਬ ਨਾਲ, ਗੱਡੀਆਂ 'ਚ ਬੰਦੇ ਨੂੰ ਸੱਟ ਕੇ ਲਿਜਾਣਾ, ਕੁੱਟਮਾਰ ਕਰਨ ਵਾਲੀ ਕੋਈ ਵੱਡੀਆਂ ਗੱਲਾਂ ਨਹੀਂ ਹੈਗੀਆਂ।
ਦੁਕਾਨ ਤੇ ਲੱਗਿਆ ਸੀ ਮੁੱਲਾਂਪੁਰ ਜੀ।
ਅੱਛਾ, ਮੁੱਲਾਂਪੁਰੋਂ ਚੱਕਿਆ ਗਿਆ ਸੀ?
ਹਾਂਜੀ, ਹਾਂਜੀ।
ਕਿਹੜੀ ਦੁਕਾਨ ਤੋਂ ਚੱਕਿਆ ਗਿਆ ਸੀ?
ਲੰਮੇ ਵਾਲੇ ਤੋਂ।
ਉਹ ਜਿੱਥੇ ਪਲਾਈਵੁੱਡ ਵਾਲੀ ਦੁਕਾਨ ਤੇ ਲੱਗਾ ਸੀ, ਉਹਨਾਂ ਨੂੰ ਪਤਾ ਇਹ ਚੀਜ਼ ਦਾ ਕਿ ਬੱਚੇ ਨੂੰ ਚੱਕ ਕੇ ਲੈ ਗਏ ਉਹ?
ਹਾਂਜੀ, ਉਹਨੂੰ ਤਾਂ ਦੱਸਿਆ ਨਹੀਂ ਉਹਨੇ। ਕਹਿੰਦਾ ਵੀ ਗੱਲ ਸੁਣ ਬਾਹਰ ਆ ਕੇ, ਕਹਿੰਦਾ ਦੁਕਾਨ 'ਚ।
ਜੀ, ਉਦੋਂ ਕਿੰਨਾ ਟਾਈਮ ਸੀਗਾ ਜਾਂ ਕਿੰਨੇ ਕੁ ਵਜੇ ਚੱਕਿਆ ਗਿਆ ਸੀ?
ਸ਼ਾਮ ਦਾ ਟਾਈਮ ਚੱਕਿਆ ਗਿਆ ਸੀ, 6-7 ਵਜੇ।
ਤੁਹਾਨੂੰ ਛੁੱਟੀ ਕਿੰਨੇ ਵਜੇ ਮਿਲਦੀ ਦੁਕਾਨ?
ਮੈਨੂੰ 7 ਵਜੇ।
ਤੁਹਾਨੂੰ ਕਿੰਨੇ ਵਜੇ ਚੱਕਿਆ ਗਿਆ?
ਮੈਨੂੰ ਆਈ 7, 7:15 ਵਜੇ।
ਛੁੱਟੀ ਤਾਂ ਨਹੀਂ ਮਿਲੀ ਸੀ ਦੁਕਾਨ ਦੀ?
ਨਹੀਂ, ਨਹੀਂ।
ਇਸ ਬੱਚੇ ਤੇ ਵੀ ਬਹੁਤ ਗੰਭੀਰ ਇਲਜ਼ਾਮ ਆ ਕਿ ਮੈਨੂੰ ਪਲਾਈ ਦੀ ਦੁਕਾਨ ਤੇ ਮੁੱਲਾਂਪੁਰ ਮੈਂ ਕੰਮ ਕਰਦਾ ਸੀਗਾ ਕਿ ਮੈਨੂੰ ਵੀ ਉੱਥੋਂ ਚੱਕ ਕੇ ਗੱਡੀ ਵਿੱਚ ਲੈ ਗਏ। ਪਰ ਮਸਲਾ ਇਸ ਚੀਜ਼ ਦਾ ਵਾ ਕਿ ਗੱਡੀਆਂ ਬੜੀਆਂ ਮਾਜਰੀ ਵਿੱਚ ਮਸ਼ਹੂਰ ਹੋਈਆਂ ਕਿ ਜਦੋਂ ਵੀ ਕਿਸੇ ਨੇ ਕੁੱਟਮਾਰ ਕਰਨੀ ਤੇ ਗੱਡੀ ਵਿੱਚ ਚੱਕ ਕੇ ਲਿਜਾ ਕੇ ਉਹਦੀ ਕੁੱਟਮਾਰ ਕਰਕੇ ਉਹਨੂੰ ਜਿੱਥੇ ਮਰਜ਼ੀ ਸੁੱਟ ਦਿਓ। ਆਉਣ ਵਾਲਾ ਸਮਾਂ ਦੱਸੇਗਾ ਜਾਂ ਇਹ ਬਾਈ ਦੀ ਪੁਲਿਸ ਕਾਰਵਾਈ ਕਰਦੀ ਆ ਕਿ ਜਾਂ ਲਵਲੀ ਸਿੰਘ ਦੇ ਪੁੱਤਰ ਦੀ ਕਾਰਵਾਈ ਕਰਦੀ ਆ। ਤੁਸੀਂ ਦੇਖਦੇ ਰਹੋ ਜੀ, ਮੈਂ ਤੁਹਾਡਾ ਪੱਤਰਕਾਰ ਸੋਨੀ ਸ਼ੇਰਪੁਰੀ।